ਪਿੰਡ ਦੇ ਲੋਕ ਰੇਖਾ ਨੂੰ ਹਮੇਸ਼ਾ ਇੱਕ ਸਿੱਧੀ-ਸਾਦੀ ਤੇ ਸੰਸਕਾਰੀ ਔਰਤ ਸਮਝਦੇ ਸੀ। ਉਹਦੇ ਸਾਦੇ ਸੂਟ, ਸਿਰ 'ਤੇ ਹਲਕੀ ਜਿਹੀ ਚੁੰਨੀ ਤੇ ਅੱਖਾਂ 'ਚ ਸ਼ਰਮ ਹੁੰਦੀ ਸੀ। ਉਹਦਾ ਪਤੀ ਸ਼ਹਿਰ 'ਚ ਨੌਕਰੀ ਕਰਦਾ ਸੀ, ਇਸ ਕਰਕੇ ਜ਼ਿਆਦਾਤਰ ਸਮਾਂ ਘਰ ਤੋਂ ਬਾਹਰ ਹੀ ਰਹਿੰਦਾ। ਪਿੰਡ 'ਚ ਹਰ ਕੋਈ ਕਹਿੰਦਾ ਕਿ ਵਿਚਾਰੀ ਰੇਖਾ ਇਕੱਲੀ ਰਹਿੰਦੀ ਆ, ਪਰ ਕਦੇ ਕੋਈ ਗੱਲ ਨਹੀਂ ਸੁਣੀ। ਰੇਖਾ ਦਾ ਭਾਣਜਾ ਅਮਨ ਅਕਸਰ ਉਹਦੇ ਘਰ ਰਹਿੰਦਾ ਸੀ। ਅਮਨ ਦੇ ਨਾਲ ਉਹਦਾ ਦੋਸਤ ਰੋਹਿਤ ਵੀ ਹੁੰਦਾ ਸੀ। ਰੋਹਿਤ ਪੱਚੀ ਸਾਲ ਦਾ ਸੀ ਤੇ ਸ਼ਹਿਰ 'ਚ ਪ੍ਰਾਈਵੇਟ ਨੌਕਰੀ ਕਰਦਾ, ਪਰ ਪੋਸਟਿੰਗ ਨੇੜੇ ਹੋਣ ਕਰਕੇ ਪਿੰਡ ਆਉਂਦਾ-ਜਾਂਦਾ ਰਹਿੰਦਾ ਸੀ। ਪਹਿਲੀ ਵਾਰ ਜਦੋਂ ਰੋਹਿਤ ਰੇਖਾ ਨੂੰ ਮਿਲਿਆ, ਸਭ ਕੁਝ ਬਿਲਕੁਲ ਨਾਰਮਲ ਸੀ। ਹੈਲੋ-ਹਾਏ ਹੋਈ, ਪਾਣੀ ਦਿੱਤਾ ਗਿਆ ਤੇ ਧੰਨਵਾਦ ਕਿਹਾ ਗਿਆ। ਹੋਰ ਕੋਈ ਖ਼ਾਸ ਗੱਲ ਨਹੀਂ। ਪਰ ਕੁਝ ਮੁਲਾਕਾਤਾਂ ਹੌਲੀ-ਹੌਲੀ ਆਮ ਨਹੀਂ ਰਹਿੰਦੀਆਂ। ਕੁਝ ਦਿਨਾਂ ਬਾਅਦ ਰੋਹਿਤ ਇਕੱਲਾ ਵੀ ਆਉਣ ਲੱਗ ਪਿਆ। ਕਦੇ ਕਹਿੰਦਾ, "ਮਾਸੀ ਜੀ, ਅਮਨ ਘਰ ਨਹੀਂ ਮਿਲਿਆ।" ਕਦੇ ਆਖ ਦਿੰਦਾ, "ਮਾਸੀ, ਅੱਜ ਬਹੁਤ ਭੁੱਖ ਲੱਗੀ ਆ।" ਰੇਖਾ ਹਰ ਵਾਰ ਬਿਨਾਂ ਸਵਾਲ ਕੀਤੇ ਦਰਵਾਜ਼ਾ ਖੋਲ੍ਹ ਦਿੰਦੀ। ਉਹਨੂੰ ਲੱਗਦਾ ਸੀ ਕਿ ਇਹ ਤਾਂ ਮੇਰੇ ਭਾਣਜੇ ਅਮਨ ਦਾ ਦੋਸਤ ਆ, ਆਪਣਾ ਹੀ ਮੁੰਡਾ ਆ। ਘਰ 'ਚ ਚਾਹ ਬਣਦੀ, ਦੋ ਗੱਲਾਂ ਹੁੰਦੀਆਂ ਤੇ ਰੋਹਿਤ ਚਲਾ ਜਾਂਦਾ। ਪਰ ਗੱਲਾਂ ਹੌਲੀ-ਹੌਲੀ ਬਦਲਣ ਲੱਗੀਆਂ। ਪਹਿਲਾਂ ਮੌਸਮ ਦੀ ਗੱਲ, ਫਿਰ ਪਿੰਡ ਦੀ, ਫਿਰ ਸ਼ਹਿਰ ਦੀ ਨੌਕਰੀ ਦੀ। ਰੋਹਿਤ ਅਕਸਰ ਆਪਣੀ ਜ਼ਿੰਦਗੀ ਦੇ ਦੁੱਖ ਦੱਸਣ ਲੱਗ ਪਿਆ ਕਿ ਕਿਵੇਂ ਨੌਕਰੀ 'ਚ ਪ੍ਰੈਸ਼ਰ ਆ ਤੇ ਕਿਵੇਂ ਘਰਦੇ ਵਿਆਹ ਲਈ ਕਹਿ ਰਹੇ ਨੇ। ਰੇਖਾ ਚੁੱਪਚਾਪ ਸੁਣਦੀ ਰਹਿੰਦੀ ਤੇ ਕਦੇ-ਕਦੇ ਸਿਰ ਹਿਲਾ ਕੇ ਸਿਰਫ਼ ਇਹ ਕਹਿ ਦਿੰਦੀ ਕਿ ਹਰ ਕਿਸੇ ਦੀ ਆਪਣੀ ਮੁਸ਼ਕਲ ਹੁੰਦੀ ਆ। ਇੱਕ ਦਿਨ ਰੋਹਿਤ ਨੇ ਹੌਲੀ ਜਿਹੇ ਕਿਹਾ, "ਮਾਸੀ ਜੀ, ਤੁਸੀਂ ਬਹੁਤ ਸਮਝਦਾਰ ਹੋ, ਤੁਹਾਡੇ ਨਾਲ ਗੱਲ ਕਰਕੇ ਮਨ ਹਲਕਾ ਹੋ ਜਾਂਦਾ ਆ।" ਇਹ ਸ਼ਬਦ ਰੇਖਾ ਦੇ ਦਿਲ ਨੂੰ ਲੱਗੇ। ਸਾਲਾਂ ਬਾਅਦ ਕਿਸੇ ਨੇ ਉਹਦੀ ਗੱਲ ਸੁਣੀ ਸੀ। ਉਹਦਾ ਪਤੀ ਦੂਰ ਸੀ, ਘਰ ਖ਼ਾਮੋਸ਼ ਸੀ ਤੇ ਦਿਨ ਲੰਘਦੇ ਜਾ ਰਹੇ ਸੀ। ਰੇਖਾ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ, ਪਰ ਉਹਦੇ ਮਨ 'ਚ ਇੱਕ ਅਜੀਬ ਜਿਹਾ ਅਹਿਸਾਸ ਜ਼ਰੂਰ ਜਾਗ ਪਿਆ। ਉਹਨੂੰ ਪਤਾ ਨਹੀਂ ਸੀ ਕਿ ਇਹ ਸਿਰਫ਼ ਗੱਲਾਂ ਨਹੀਂ ਰਹਿਣ ਵਾਲੀਆਂ, ਇਹ ਸ਼ੁਰੂਆਤ ਸੀ ਇੱਕ ਐਸੇ ਰਿਸ਼ਤੇ ਦੀ ਜੋ ਅੱਗੇ ਜਾ ਕੇ ਪੂਰੇ ਘਰ ਨੂੰ ਹਿਲਾ ਦੇਵੇਗਾ। ਰੋਹਿਤ ਦੇ ਉਹ ਸ਼ਬਦ ਰੇਖਾ ਦੇ ਮਨ 'ਚ ਅਟਕ ਗਏ ਸੀ ਕਿ ਤੁਹਾਡੇ ਨਾਲ ਗੱਲ ਕਰਕੇ ਮਨ ਹਲਕਾ ਹੋ ਜਾਂਦਾ ਆ। ਇਹ ਵਾਕ ਉਹਨੇ ਪਹਿਲੀ ਵਾਰ ਨਹੀਂ ਸੁਣਿਆ ਸੀ, ਪਰ ਇਸ ਤਰ੍ਹਾਂ, ਇਸ ਆਵਾਜ਼ 'ਚ ਕਿਸੇ ਨੇ ਪਹਿਲੀ ਵਾਰ ਕਿਹਾ ਸੀ। ਉਸ ਦਿਨ ਤੋਂ ਬਾਅਦ ਰੋਹਿਤ ਦੇ ਆਉਣ ਦਾ ਤਰੀਕਾ ਬਦਲ ਗਿਆ। ਹੁਣ ਉਹ ਜਲਦੀ ਨਹੀਂ ਜਾਂਦਾ ਸੀ। ਚਾਹ ਪੀਣ ਤੋਂ ਬਾਅਦ ਵੀ ਬੈਠਾ ਰਹਿੰਦਾ, ਕਦੇ ਅਖ਼ਬਾਰ ਚੁੱਕ ਲੈਂਦਾ, ਕਦੇ ਮੋਬਾਈਲ ਦੇਖਣ ਦਾ ਨਾਟਕ ਕਰਦਾ। ਰੇਖਾ ਵੀ ਹੁਣ ਘੜੀ ਵੱਲ ਨਹੀਂ ਤੱਕਦੀ ਸੀ। ਅਮਨ ਅਕਸਰ ਕਹਿੰਦਾ ਕਿ ਮਾਸੀ, ਮੈਂ ਬਾਹਰ ਦੋਸਤਾਂ ਨਾਲ ਆਂ, ਤੇ ਰੋਹਿਤ ਕੁਝ ਸਮੇਂ ਬਾਅਦ ਇਕੱਲਾ ਆ ਪਹੁੰਚਦਾ। ਰੇਖਾ ਨੂੰ ਇਹ ਗ਼ਲਤ ਨਹੀਂ ਲੱਗਦਾ ਸੀ। ਉਹਦੇ ਲਈ ਇਹ ਸਿਰਫ਼ ਇੱਕ ਜਾਣ-ਪਛਾਣ ਵਾਲਾ ਮੁੰਡਾ ਸੀ। ਪਰ ਮਨ ਦੇ ਕਿਸੇ ਕੋਨੇ 'ਚ ਇੱਕ ਹਲਕੀ ਜਿਹੀ ਘਬਰਾਹਟ ਵੀ ਸੀ, ਜਿਹਨੂੰ ਉਹ ਹਰ ਵਾਰ ਅਣਦੇਖਾ ਕਰ ਦਿੰਦੀ।
ਇੱਕ ਸ਼ਾਮ ਮੀਂਹ ਪੈ ਰਿਹਾ ਸੀ। ਪਿੰਡ ਦੀਆਂ ਗਲੀਆਂ ਸੁੰਨੀਆਂ ਸੀ। ਰੋਹਿਤ ਅਚਾਨਕ ਭਿੱਜਦਾ ਹੋਇਆ ਆ ਗਿਆ ਤੇ ਕਹਿੰਦਾ, "ਮਾਸੀ ਜੀ, ਬਾਹਰ ਬਹੁਤ ਮੀਂਹ ਆ।" ਰੇਖਾ ਨੇ ਬਿਨਾਂ ਕੁਝ ਕਹੇ ਤੌਲੀਆ ਦੇ ਦਿੱਤਾ। ਰੋਹਿਤ ਨੇ ਤੌਲੀਏ ਨਾਲ ਵਾਲ ਸਾਫ਼ ਕਰਦੇ ਹੋਏ ਕਿਹਾ, "ਤੁਸੀਂ ਸੱਚੀਂ ਬਹੁਤ ਚੰਗੇ ਹੋ।" ਇਸ ਵਾਰ ਰੇਖਾ ਮੁਸਕਰਾਈ। ਉਹ ਦੋਵੇਂ ਬੈਠ ਕੇ ਗੱਲਾਂ ਕਰਨ ਲੱਗ ਪਏ। ਮੀਂਹ ਦੀ ਆਵਾਜ਼, ਬਾਹਰ ਹਨੇਰਾ ਤੇ ਅੰਦਰ ਹੌਲੀ-ਹੌਲੀ ਨੇੜਤਾ ਵਧ ਰਹੀ ਸੀ। ਰੋਹਿਤ ਨੇ ਆਪਣੀ ਮਾਂ ਦੀ ਗੱਲ ਕੀਤੀ ਕਿ ਕਿਵੇਂ ਉਹ ਛੋਟੀ ਉਮਰ 'ਚ ਚਲੀ ਗਈ ਸੀ। ਰੇਖਾ ਦੀਆਂ ਅੱਖਾਂ ਭਰ ਆਈਆਂ। ਰੋਹਿਤ ਨੇ ਕਿਹਾ, "ਸ਼ਾਇਦ ਇਸੇ ਲਈ ਤੁਹਾਡੇ ਨਾਲ ਗੱਲ ਕਰਨਾ ਚੰਗਾ ਲੱਗਦਾ, ਤੁਹਾਡੇ ਕੋਲ ਮਾਂ ਵਰਗੀ ਸ਼ਾਂਤੀ ਆ।" ਇਹ ਸ਼ਬਦ ਰੇਖਾ ਨੂੰ ਚੁਭੇ। ਮਾਂ ਵਰਗੀ ਜਾਂ ਕੁਝ ਹੋਰ? ਉਹਨੇ ਗੱਲ ਬਦਲ ਦਿੱਤੀ। ਪਰ ਉਸ ਰਾਤ ਰੇਖਾ ਸੌਂ ਨਹੀਂ ਸਕੀ। ਉਹ ਸੋਚਦੀ ਰਹੀ ਕਿ ਕੀ ਇਹ ਸਿਰਫ਼ ਹਮਦਰਦੀ ਸੀ ਜਾਂ ਕੁਝ ਹੋਰ ਬਣ ਰਿਹਾ ਸੀ। ਅਗਲੇ ਦਿਨਾਂ 'ਚ ਰੋਹਿਤ ਦੇ ਮੈਸੇਜ ਆਉਣ ਲੱਗ ਪਏ ਕਿ ਮਾਸੀ ਜੀ, ਅੱਜ ਨਹੀਂ ਆ ਸਕਿਆ, ਤੁਸੀਂ ਠੀਕ ਹੋ? ਪਹਿਲਾਂ ਰੇਖਾ ਜਵਾਬ ਨਹੀਂ ਦਿੰਦੀ ਸੀ, ਫਿਰ ਸਿਰਫ਼ ਹਾਂ ਲਿਖ ਦਿੰਦੀ। ਪਰ ਜਦੋਂ ਮੈਸੇਜ ਆਉਣੋਂ ਰੁਕਦਾ, ਤਾਂ ਉਹਨੂੰ ਅਜੀਬ ਜਿਹਾ ਖਾਲੀਪਨ ਮਹਿਸੂਸ ਹੁੰਦਾ। ਇੱਕ ਦਿਨ ਗੁਆਂਢਣ ਨੇ ਹੌਲੀ ਜਿਹੇ ਪੁੱਛ ਲਿਆ ਕਿ ਅੱਜ-ਕੱਲ੍ਹ ਉਹ ਮੁੰਡਾ ਬੜਾ ਆਉਂਦਾ ਆ। ਰੇਖਾ ਥੋੜ੍ਹਾ ਘਬਰਾ ਗਈ ਤੇ ਕਹਿੰਦੀ, "ਉਹ ਤਾਂ ਭਾਣਜੇ ਦਾ ਦੋਸਤ ਆ।" ਪਰ ਉਸ ਸਵਾਲ ਨੇ ਉਹਨੂੰ ਅੰਦਰੋਂ ਹਿਲਾ ਦਿੱਤਾ। ਉਹਨੂੰ ਅਹਿਸਾਸ ਹੋਣ ਲੱਗਾ ਸੀ ਕਿ ਗੱਲਾਂ ਹੁਣ ਸਿਰਫ਼ ਗੱਲਾਂ ਨਹੀਂ ਰਹੀਆਂ, ਕੁਝ ਐਸਾ ਬਣ ਰਿਹਾ ਸੀ ਜਿਹਨੂੰ ਉਹ ਨਾਮ ਨਹੀਂ ਦੇਣਾ ਚਾਹੁੰਦੀ ਸੀ। ਪਰ ਕਈ ਵਾਰ ਅਸੀਂ ਜੋ ਮੰਨਣਾ ਨਹੀਂ ਚਾਹੁੰਦੇ, ਉਹੀ ਸੱਚ ਸਭ ਤੋਂ ਨੇੜੇ ਹੁੰਦਾ ਹੈ। ਤੇ ਇਹ ਸੱਚ ਹਾਲੇ ਸਿਰਫ਼ ਸ਼ੁਰੂ ਹੋਇਆ ਸੀ। ਰੇਖਾ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਹੁਣ ਰੋਹਿਤ ਨਾਲ ਘੱਟ ਗੱਲ ਕਰੇਗੀ। ਉਹ ਜਾਣਦੀ ਸੀ ਕਿ ਜੋ ਕੁਝ ਵੀ ਦਿਲ 'ਚ ਪੈਦਾ ਹੋ ਰਿਹਾ ਆ, ਉਹ ਠੀਕ ਨਹੀਂ, ਪਰ ਦਿਲ ਨੂੰ ਸਮਝਾਉਣਾ ਕਈ ਵਾਰ ਦਿਮਾਗ ਤੋਂ ਵੀ ਔਖਾ ਹੁੰਦਾ ਆ। ਰੋਹਿਤ ਦੇ ਮੈਸੇਜ ਆਉਂਦੇ ਰਹੇ, ਕਦੇ ਸਵੇਰੇ ਗੁੱਡ ਮਾਰਨਿੰਗ, ਕਦੇ ਰਾਤ ਨੂੰ ਅੱਜ ਦਿਨ ਕਿਵੇਂ ਰਿਹਾ। ਰੇਖਾ ਹਰ ਵਾਰ ਜਵਾਬ ਨਹੀਂ ਦਿੰਦੀ ਸੀ, ਪਰ ਜਦੋਂ ਨਹੀਂ ਦਿੰਦੀ ਸੀ, ਮਨ ਅੰਦਰੋਂ ਬੇਚੈਨ ਹੋ ਜਾਂਦਾ ਸੀ। ਇੱਕ ਦਿਨ ਅਮਨ ਨੇ ਖੁਦ ਕਿਹਾ ਕਿ ਮਾਸੀ, ਮੈਂ ਅੱਜ ਸ਼ਹਿਰ ਜਾ ਰਿਹਾ ਆਂ, ਰਾਤ ਨਹੀਂ ਆਵਾਂਗਾ। ਰੇਖਾ ਨੇ ਸਿਰ ਹਿਲਾ ਦਿੱਤਾ, ਪਰ ਉਹਦੇ ਮਨ 'ਚ ਇੱਕ ਅਜੀਬ ਜਿਹਾ ਡਰ ਵੀ ਉੱਭਰ ਆਇਆ। ਉਹੀ ਸ਼ਾਮ ਰੋਹਿਤ ਆ ਗਿਆ। ਘਰ 'ਚ ਖਾਮੋਸ਼ੀ ਸੀ, ਬਾਹਰ ਹਵਾ ਚੱਲ ਰਹੀ ਸੀ। ਰੋਹਿਤ ਨੇ ਅੰਦਰ ਆ ਕੇ ਹੌਲੀ ਜਿਹੇ ਕਿਹਾ, "ਮਾਸੀ ਜੀ, ਇਕੱਲੇ ਹੋ?" ਰੇਖਾ ਨੇ ਹਾਂ 'ਚ ਸਿਰ ਹਿਲਾਇਆ। ਉਹਨੂੰ ਲੱਗਿਆ ਜਿਵੇਂ ਇਹ ਸਵਾਲ ਆਮ ਨਹੀਂ ਸੀ। ਉਹ ਦੋਵੇਂ ਸੋਫ਼ੇ 'ਤੇ ਬੈਠ ਗਏ। ਪਹਿਲਾਂ ਕੁਝ ਪਲ ਚੁੱਪ ਰਹੇ, ਫਿਰ ਰੋਹਿਤ ਨੇ ਅਚਾਨਕ ਕਿਹਾ, "ਤੁਹਾਨੂੰ ਕਦੇ ਇਕੱਲਾਪਨ ਮਹਿਸੂਸ ਹੁੰਦਾ ਆ?" ਇਹ ਸਵਾਲ ਸਿੱਧਾ ਦਿਲ 'ਤੇ ਲੱਗਿਆ। ਰੇਖਾ ਨੇ ਅੱਖਾਂ ਝੁਕਾ ਲਈਆਂ ਤੇ ਕਿਹਾ, "ਕਦੇ-ਕਦੇ, ਪਰ ਆਦਤ ਪੈ ਗਈ ਆ।" ਰੋਹਿਤ ਨੇ ਹੌਲੀ ਜਿਹੇ ਕਿਹਾ, "ਆਦਤ ਪੈ ਜਾਣਾ ਵੀ ਇੱਕ ਤਰ੍ਹਾਂ ਦਾ ਦੁੱਖ ਹੁੰਦਾ ਆ।" ਉਸ ਪਲ ਰੇਖਾ ਨੂੰ ਲੱਗਿਆ ਕਿ ਸਾਹਮਣੇ ਬੈਠਾ ਮੁੰਡਾ ਉਹਨੂੰ ਸਮਝਦਾ ਆ, ਬਿਨਾਂ ਸਵਾਲ, ਬਿਨਾਂ ਦੋਸ਼। ਪਰ ਇਹੀ ਗੱਲ ਸਭ ਤੋਂ ਖ਼ਤਰਨਾਕ ਸੀ। ਰੋਹਿਤ ਨੇ ਪਾਣੀ ਦਾ ਗਲਾਸ ਚੁੱਕਿਆ, ਪਰ ਹੱਥ ਕੰਬ ਰਿਹਾ ਸੀ। ਰੇਖਾ ਨੇ ਧਿਆਨ ਦਿੱਤਾ ਤੇ ਕਹਿੰਦੀ, "ਤੂੰ ਠੀਕ ਆਂ?" ਰੋਹਿਤ ਕਹਿੰਦਾ, "ਹਾਂ, ਬੱਸ ਥੋੜ੍ਹੀ ਟੈਨਸ਼ਨ।"
ਰੇਖਾ ਨੇ ਅਣਜਾਣੇ 'ਚ ਉਹਦਾ ਹੱਥ ਛੂਹ ਲਿਆ, ਸਿਰਫ਼ ਇੱਕ ਪਲ ਲਈ। ਪਰ ਉਹ ਇੱਕ ਪਲ ਦੋਵਾਂ ਲਈ ਕਾਫ਼ੀ ਸੀ। ਦੋਵੇਂ ਅਚਾਨਕ ਚੁੱਪ ਹੋ ਗਏ। ਰੇਖਾ ਨੇ ਫਟਾਫਟ ਹੱਥ ਪਿੱਛੇ ਖਿੱਚ ਲਿਆ ਤੇ ਕਿਹਾ, "ਮੈਨੂੰ ਰਸੋਈ 'ਚ ਕੁਝ ਕੰਮ ਆ।" ਉਹ ਉੱਠ ਗਈ। ਰੋਹਿਤ ਕੁਝ ਨਹੀਂ ਬੋਲਿਆ, ਪਰ ਉਹਦੀਆਂ ਅੱਖਾਂ ਸਭ ਕੁਝ ਕਹਿ ਰਹੀਆਂ ਸਨ। ਰਾਤ ਨੂੰ ਰੋਹਿਤ ਚਲਾ ਗਿਆ, ਪਰ ਉਹਦਾ ਅਹਿਸਾਸ ਘਰ 'ਚ ਰਹਿ ਗਿਆ। ਰੇਖਾ ਨੇ ਦਰਵਾਜ਼ਾ ਬੰਦ ਕੀਤਾ ਤੇ ਕੰਧ ਨਾਲ ਟਿਕ ਕੇ ਖੜ੍ਹ ਗਈ। ਦਿਲ ਤੇਜ਼ ਧੜਕ ਰਿਹਾ ਸੀ। ਉਹਨੇ ਆਪਣੇ ਆਪ ਨੂੰ ਪੁੱਛਿਆ ਕਿ ਮੈਂ ਕੀ ਕਰ ਰਹੀ ਹਾਂ? ਪਰ ਅਗਲੇ ਹੀ ਦਿਨ ਰੋਹਿਤ ਦਾ ਮੈਸੇਜ ਆ ਗਿਆ ਕਿ ਕੱਲ੍ਹ ਲਈ ਮਾਫ਼ ਕਰਨਾ, ਜੇ ਤੁਹਾਨੂੰ ਬੁਰਾ ਲੱਗਿਆ ਹੋਵੇ। ਰੇਖਾ ਨੇ ਲੰਮਾ ਸਮਾਂ ਸਕਰੀਨ ਨੂੰ ਤੱਕਿਆ, ਫਿਰ ਲਿਖ ਦਿੱਤਾ, "ਕੋਈ ਗੱਲ ਨਹੀਂ।" ਇਹ ਦੋ ਸ਼ਬਦ ਇੱਕ ਦਰਵਾਜ਼ਾ ਸੀ, ਜੋ ਬੰਦ ਵੀ ਹੋ ਸਕਦਾ ਸੀ ਤੇ ਪੂਰੀ ਤਰ੍ਹਾਂ ਖੁੱਲ੍ਹ ਵੀ ਸਕਦਾ ਸੀ। ਰੇਖਾ ਨੇ ਨਹੀਂ ਸੋਚਿਆ ਕਿ ਪਿੰਡ ਵਾਲਿਆਂ ਦੀਆਂ ਅੱਖਾਂ ਸਭ ਕੁਝ ਦੇਖ ਰਹੀਆਂ ਸੀ। ਨਾ ਹੀ ਇਹ ਕਿ ਅਮਨ, ਜਿਹਨੂੰ ਸਭ ਤੋਂ ਘੱਟ ਸ਼ੱਕ ਸੀ, ਉਹੀ ਸਭ ਤੋਂ ਪਹਿਲਾਂ ਸੱਚ ਦੇ ਨੇੜੇ ਹੋਵੇਗਾ। ਕਿਉਂਕਿ ਜੋ ਰਿਸ਼ਤੇ ਲੁਕ ਕੇ ਪਲਦੇ ਨੇ, ਉਹ ਜ਼ਿਆਦਾ ਦੇਰ ਲੁਕੇ ਨਹੀਂ ਰਹਿੰਦੇ। "ਕੋਈ ਗੱਲ ਨਹੀਂ।" ਰੇਖਾ ਨੇ ਜਦੋਂ ਇਹ ਦੋ ਸ਼ਬਦ ਲਿਖ ਕੇ ਭੇਜੇ, ਉਹਨੂੰ ਖੁਦ ਨਹੀਂ ਪਤਾ ਸੀ ਕਿ ਉਹ ਕਿਸ ਚੀਜ਼ ਲਈ ਮਨਜ਼ੂਰੀ ਦੇ ਰਹੀ ਹੈ। ਸ਼ਾਇਦ ਗੱਲਾਂ ਲਈ, ਜਾਂ ਉਸ ਅਹਿਸਾਸ ਲਈ ਜੋ ਦਿਨੋਂ-ਦਿਨ ਮਜ਼ਬੂਤ ਹੋ ਰਿਹਾ ਸੀ। ਰੋਹਿਤ ਦੇ ਮੈਸੇਜ ਹੁਣ ਹੋਰ ਵੀ ਵਧ ਗਏ। ਸਵੇਰੇ ਗੁੱਡ ਮਾਰਨਿੰਗ, ਦਿਨੇ ਹਾਲ-ਚਾਲ ਤੇ ਰਾਤ ਨੂੰ ਸੌਂ ਗਏ? ਰੇਖਾ ਹਮੇਸ਼ਾ ਜਵਾਬ ਨਹੀਂ ਦਿੰਦੀ ਸੀ, ਪਰ ਜਦੋਂ ਦਿੰਦੀ ਤਾਂ ਦਿਲ ਅੰਦਰੋਂ ਕੁਝ ਪਲਾਂ ਲਈ ਸ਼ਾਂਤ ਹੋ ਜਾਂਦਾ ਸੀ। ਪਿੰਡ ਦੀ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਇੱਥੇ ਹਰ ਦਰਵਾਜ਼ਾ, ਹਰ ਆਉਣਾ-ਜਾਣਾ ਕਿਸੇ ਨਾ ਕਿਸੇ ਦੀ ਨਜ਼ਰ 'ਚ ਹੁੰਦਾ ਆ। ਇੱਕ ਦੁਪਹਿਰ ਰੇਖਾ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਹੀ ਸੀ ਤਾਂ ਗੁਆਂਢਣ ਨੇ ਕਿਹਾ, "ਰੇਖਾ, ਅੱਜ-ਕੱਲ੍ਹ ਤੇਰੇ ਘਰ ਪ੍ਰਾਹੁਣੇ ਬਹੁਤ ਆਉਂਦੇ ਨੇ।" ਰੇਖਾ ਥੋੜ੍ਹੀ ਘਬਰਾ ਗਈ ਤੇ ਅਣਜਾਣ ਬਣਦਿਆਂ ਕਹਿੰਦੀ, "ਕੌਣ?" ਗੁਆਂਢਣ ਅੱਖ ਮਾਰ ਕੇ ਕਹਿੰਦੀ, "ਉਹੀ ਮੁੰਡਾ, ਅਮਨ ਦਾ ਦੋਸਤ।" ਰੇਖਾ ਹਲਕਾ ਜਿਹਾ ਹੱਸੀ ਤੇ ਹੱਸ ਕੇ ਗੱਲ ਟਾਲ ਦਿੱਤੀ ਕਿ ਉਹ ਤਾਂ ਨਿਆਣਾ ਆ, ਮੇਰੇ ਭਾਣਜੇ ਵਰਗਾ ਆ। ਪਰ ਅੰਦਰੋਂ ਦਿਲ ਧੜਕ ਰਿਹਾ ਸੀ ਕਿ ਲੋਕਾਂ ਨੇ ਦੇਖਣਾ ਸ਼ੁਰੂ ਕਰ ਦਿੱਤਾ ਸੀ। ਉਸ ਰਾਤ ਰੋਹਿਤ ਘਰ ਆਇਆ, ਪਰ ਇਸ ਵਾਰ ਰੇਖਾ ਦੇ ਚਿਹਰੇ 'ਤੇ ਪਹਿਲਾਂ ਵਰਗੀ ਖੁਸ਼ੀ ਨਹੀਂ ਸੀ। ਉਹਨੇ ਸਿੱਧਾ ਕਹਿ ਦਿੱਤਾ ਕਿ ਤੂੰ ਘੱਟ ਆਇਆ ਕਰ। ਰੋਹਿਤ ਹੈਰਾਨ ਰਹਿ ਗਿਆ ਤੇ ਕਹਿੰਦਾ, "ਕੀ ਹੋਇਆ ਮਾਸੀ ਜੀ?" ਰੇਖਾ ਕਹਿੰਦੀ, "ਲੋਕੀ ਗੱਲਾਂ ਕਰਨ ਲੱਗ ਪਏ ਨੇ।" ਰੋਹਿਤ ਕੁਝ ਪਲ ਚੁੱਪ ਰਿਹਾ ਤੇ ਫਿਰ ਬੋਲਿਆ ਕਿ ਜੇ ਤੁਸੀਂ ਚਾਹੋ ਤਾਂ ਮੈਂ ਆਉਣਾ ਬੰਦ ਕਰ ਦਿੰਨਾ ਆਂ। ਉਹਦੀ ਆਵਾਜ਼ 'ਚ ਉਦਾਸੀ ਸੀ। ਰੇਖਾ ਨੇ ਉਹਦੇ ਵੱਲ ਦੇਖਿਆ। ਦਿਲ ਕਹਿ ਰਿਹਾ ਸੀ ਰੋਕ ਲਵੇ, ਪਰ ਦਿਮਾਗ ਕਹਿ ਰਿਹਾ ਸੀ ਇਹੀ ਠੀਕ ਹੈ। ਉਹ ਕਹਿੰਦੀ, "ਕੁਝ ਦਿਨਾਂ ਲਈ।" ਰੋਹਿਤ ਚਲਾ ਗਿਆ, ਪਰ ਉਸ ਰਾਤ ਰੇਖਾ ਨੂੰ ਨੀਂਦ ਨਹੀਂ ਆਈ। ਘਰ ਫਿਰ ਖਾਮੋਸ਼ੀ, ਪਰ ਹੁਣ ਇਹ ਖਾਮੋਸ਼ੀ ਭਾਰੀ ਲੱਗ ਰਹੀ ਸੀ। ਦੂਜੇ ਪਾਸੇ ਅਮਨ ਨੇ ਵੀ ਕੁਝ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹਨੇ ਧਿਆਨ ਦਿੱਤਾ ਕਿ ਰੋਹਿਤ ਅੱਜ-ਕੱਲ੍ਹ ਘੱਟ ਆ ਰਿਹਾ ਆ ਤੇ ਜਦੋਂ ਆਉਂਦਾ ਆ, ਰੇਖਾ ਮਾਸੀ ਕੁਝ ਅਜੀਬ ਜਿਹੀ ਲੱਗਦੀ ਆ। ਇੱਕ ਦਿਨ ਅਮਨ ਨੇ ਮਜ਼ਾਕ 'ਚ ਪੁੱਛ ਲਿਆ, "ਮਾਸੀ, ਰੋਹਿਤ ਨਾਲ ਜ਼ਿਆਦਾ ਹੀ ਗੱਲਾਂ ਹੋਣ ਲੱਗ ਪਈਆਂ ਨੇ।" ਰੇਖਾ ਹੈਰਾਨ ਹੋ ਗਈ ਤੇ ਗੁੱਸੇ 'ਚ ਕਹਿੰਦੀ, "ਕੀ ਬਕਵਾਸ ਕਰ ਰਿਹਾ ਆ?
ਅਮਨ ਚੁੱਪ ਹੋ ਗਿਆ, ਪਰ ਉਹਦੇ ਮਨ 'ਚ ਸਵਾਲ ਰਹਿ ਗਿਆ। ਪਿੰਡ 'ਚ ਅਫ਼ਵਾਹਾਂ ਹੌਲੀ-ਹੌਲੀ ਪੈਦਾ ਹੁੰਦੀਆਂ ਨੇ, ਪਰ ਜਦੋਂ ਪੈਦਾ ਹੋ ਜਾਂਦੀਆਂ ਨੇ ਤਾਂ ਅੱਗ ਵਾਂਗ ਫੈਲਦੀਆਂ ਨੇ। ਰੇਖਾ ਨੂੰ ਲੱਗਣ ਲੱਗਾ ਸੀ ਕਿ ਹਰ ਕੋਈ ਉਹਨੂੰ ਦੇਖ ਰਿਹਾ ਆ, ਹਰ ਕੋਈ ਕੁਝ ਨਾ ਕੁਝ ਸੋਚ ਰਿਹਾ ਆ। ਉਹਨੇ ਆਪਣੇ ਆਪ ਨੂੰ ਸਮਝਾਇਆ ਕਿ ਕੁਝ ਨਹੀਂ ਹੋਇਆ, ਲੋਕ ਫ਼ਜ਼ੂਲ ਗੱਲਾਂ ਕਰਦੇ ਨੇ। ਪਰ ਦਿਲ ਜਾਣਦਾ ਸੀ ਕਿ ਜਿੱਥੇ ਧੂੰਆਂ ਹੁੰਦਾ ਏ, ਉੱਥੇ ਅੱਗ ਵੀ ਹੁੰਦੀ ਆ, ਤੇ ਇਹ ਅੱਗ ਹੁਣ ਸਿਰਫ਼ ਅਹਿਸਾਸ ਨਹੀਂ ਰਹੀ ਸੀ, ਇਹ ਖ਼ਤਰਾ ਬਣ ਰਹੀ ਸੀ। ਕੁਝ ਦਿਨਾਂ ਲਈ ਰੋਹਿਤ ਨੇ ਆਉਣਾ ਬੰਦ ਕਰ ਦਿੱਤਾ। ਰੇਖਾ ਨੇ ਸੋਚਿਆ ਸੀ ਕਿ ਇਹੀ ਠੀਕ ਹੈ, ਲੋਕਾਂ ਦੀਆਂ ਨਜ਼ਰਾਂ ਤੋਂ ਦੂਰ, ਤੇ ਦਿਲ ਵੀ ਹੌਲੀ-ਹੌਲੀ ਸ਼ਾਂਤ ਹੋ ਜਾਊਗਾ। ਪਰ ਜਿਵੇਂ-ਜਿਵੇਂ ਦਿਨ ਲੰਘਦੇ ਗਏ, ਉਹਦਾ ਮਨ ਹੋਰ ਖਾਲੀ ਹੁੰਦਾ ਗਿਆ। ਉਹ ਸਵੇਰੇ ਉੱਠ ਕੇ ਚਾਹ ਬਣਾਉਂਦੀ, ਪਰ ਕਿਸੇ ਨਾਲ ਗੱਲ ਨਹੀਂ। ਦੁਪਹਿਰ ਲੰਘ ਜਾਂਦੀ, ਰਾਤ ਆ ਜਾਂਦੀ। ਉਹਦੇ ਘਰਵਾਲੇ ਦਾ ਫ਼ੋਨ ਵੀ ਹੁਣ ਕਦੇ-ਕਦੇ ਹੀ ਆਉਂਦਾ। ਇੱਕ ਸ਼ਾਮ ਰੇਖਾ ਨੇ ਖ਼ੁਦ ਹੀ ਰੋਹਿਤ ਦਾ ਨੰਬਰ ਖੋਲ੍ਹ ਲਿਆ। ਕਾਫ਼ੀ ਸਮਾਂ ਸਕਰੀਨ ਵੱਲ ਤੱਕਦੀ ਰਹੀ ਤੇ ਫਿਰ ਮੈਸੇਜ ਕਰ ਦਿੱਤਾ ਕਿ ਤੂੰ ਠੀਕ ਤਾਂ ਐਂ? ਜਵਾਬ ਫਟਾਫਟ ਆ ਗਿਆ ਕਿ ਹਾਂ, ਪਰ ਤੁਹਾਡੇ ਬਿਨਾਂ ਸਭ ਅਜੀਬ ਲੱਗ ਰਿਹਾ ਆ। ਰੇਖਾ ਦੀਆਂ ਅੱਖਾਂ ਭਰ ਆਈਆਂ। ਉਹਨੇ ਫ਼ੋਨ ਰੱਖ ਦਿੱਤਾ, ਪਰ ਦਿਲ ਨਹੀਂ ਰੁਕਿਆ। ਅਗਲੇ ਦਿਨ ਰੋਹਿਤ ਫਿਰ ਘਰ ਆ ਗਿਆ। ਇਸ ਵਾਰ ਉਹ ਬਹੁਤ ਸੰਭਲ ਕੇ ਆਇਆ, ਜਿਵੇਂ ਹਰ ਕਦਮ ਸੋਚ ਕੇ ਰੱਖ ਰਿਹਾ ਹੋਵੇ। ਉਹ ਹੌਲੀ ਜਿਹੀ ਬੋਲਿਆ ਕਿ ਮੈਨੂੰ ਲੱਗਿਆ ਤੁਸੀਂ ਨਾਰਾਜ਼ ਹੋ। ਰੇਖਾ ਨੇ ਕੁਝ ਨਹੀਂ ਕਿਹਾ, ਸਿਰਫ਼ ਚਾਹ ਬਣਾਈ। ਉਹ ਦੋਵੇਂ ਰਸੋਈ 'ਚ ਖੜ੍ਹੇ ਸੀ। ਦਰਵਾਜ਼ਾ ਅੱਧਾ ਬੰਦ ਸੀ। ਬਾਹਰ ਪਿੰਡ ਦੀਆਂ ਆਵਾਜ਼ਾਂ ਆ ਰਹੀਆਂ ਸੀ, ਪਰ ਅੰਦਰ ਇੱਕ ਅਜੀਬ ਜਿਹੀ ਚੁੱਪ ਸੀ। ਰੋਹਿਤ ਕਹਿੰਦਾ ਕਿ ਮੈਂ ਤੁਹਾਨੂੰ ਕੋਈ ਮੁਸ਼ਕਲ 'ਚ ਨਹੀਂ ਪਾਉਣਾ ਚਾਹੁੰਦਾ, ਪਰ ਜਦੋਂ ਤੁਸੀਂ ਦੂਰ ਰਹਿੰਦੇ ਹੋ ਤਾਂ ਲੱਗਦਾ ਆ ਜਿਵੇਂ ਸਭ ਕੁਝ ਖਾਲੀ ਹੋ ਗਿਆ। ਰੇਖਾ ਨੇ ਅੱਖਾਂ ਚੁੱਕ ਕੇ ਉਹਨੂੰ ਦੇਖਿਆ। ਉਸ ਪਲ ਉਹ ਭੁੱਲ ਗਈ ਕਿ ਇਹ ਭਾਣਜੇ ਦਾ ਦੋਸਤ ਹੈ, ਭੁੱਲ ਗਈ ਕਿ ਪਿੰਡ ਕੀ ਕਹੇਗਾ। ਉਹਨੂੰ ਸਿਰਫ਼ ਆਪਣਾ ਇਕੱਲਾਪਨ ਯਾਦ ਸੀ। ਉਹ ਕਹਿੰਦੀ, ਮੈਂ ਵੀ ਇਕੱਲੀ ਆਂ। ਇਹ ਸ਼ਬਦ ਸੁਣ ਕੇ ਰੋਹਿਤ ਨੇ ਅੱਗੇ ਕਦਮ ਵਧਾਇਆ ਤੇ ਕਿਹਾ, ਤੁਸੀਂ ਇਕੱਲੇ ਨਹੀਂ ਹੋ। ਰੇਖਾ ਨੇ ਕੋਈ ਜਵਾਬ ਨਹੀਂ ਦਿੱਤਾ। ਚੁੱਪੀ ਛਾਈ ਸੀ, ਜੋ ਕਈ ਵਾਰ ਸਭ ਤੋਂ ਵੱਡੀ ਮਨਜ਼ੂਰੀ ਬਣ ਜਾਂਦੀ ਹੈ। ਉਸ ਸ਼ਾਮ ਬਹੁਤ ਕੁਝ ਹੋ ਗਿਆ ਤੇ ਹੱਦਾਂ ਟੁੱਟ ਗਈਆਂ। ਉਹ ਦੋਵੇਂ ਜਾਣਦੇ ਸਨ ਕਿ ਉਹ ਇੱਕ ਦੂਜੇ ਤੋਂ ਬਚ ਨਹੀਂ ਸਕਦੇ। ਇਸੇ ਵਿਚਕਾਰ ਅਮਨ ਪਿੰਡ ਵਾਪਸ ਆ ਗਿਆ। ਉਹਨੇ ਮਹਿਸੂਸ ਕੀਤਾ ਕਿ ਘਰ ਦਾ ਮਾਹੌਲ ਬਦਲਿਆ ਹੋਇਆ ਹੈ। ਰੇਖਾ ਮਾਸੀ ਦੀਆਂ ਅੱਖਾਂ 'ਚ ਪਹਿਲਾਂ ਵਰਗੀ ਸਖ਼ਤੀ ਨਹੀਂ ਸੀ, ਤੇ ਰੋਹਿਤ ਦੀ ਚੁੱਪੀ ਵੀ ਕੁਝ ਕਹਿ ਰਹੀ ਸੀ। ਅਮਨ ਦੇ ਮਨ 'ਚ ਸ਼ੱਕ ਪੱਕਾ ਹੋਣ ਲੱਗ ਪਿਆ। ਉਹਨੇ ਸੋਚ ਲਿਆ ਸੀ ਕਿ ਜੇ ਕੁਝ ਗਲਤ ਹੈ ਤਾਂ ਉਹ ਸੱਚ ਸਾਹਮਣੇ ਲਿਆਵੇਗਾ, ਕਿਉਂਕਿ ਕਈ ਵਾਰ ਗਲਤ ਰਿਸ਼ਤੇ ਚੁੱਪ ਨਾਲ ਪਲਦੇ ਨੇ, ਪਰ ਟੁੱਟਦੇ ਨੇ ਸੱਚ ਨਾਲ। ਤੇ ਉਹ ਸੱਚ ਹੁਣ ਬਹੁਤ ਨੇੜੇ ਸੀ। ਅਮਨ ਨੇ ਮਨ ਹੀ ਮਨ ਫ਼ੈਸਲਾ ਕਰ ਲਿਆ ਸੀ ਕਿ ਹੁਣ ਉਹ ਅੱਖਾਂ ਬੰਦ ਕਰਕੇ ਨਹੀਂ ਬੈਠੇਗਾ। ਪਿਛਲੇ ਕੁਝ ਦਿਨਾਂ 'ਚ ਉਹਨੇ ਜੋ ਮਹਿਸੂਸ ਕੀਤਾ ਸੀ, ਉਹ ਸਿਰਫ਼ ਇਤਫ਼ਾਕ ਨਹੀਂ ਸੀ। ਰੇਖਾ ਮਾਸੀ ਦਾ ਬਦਲਿਆ ਹੋਇਆ ਸੁਭਾਅ।
ਰੋਹਿਤ ਦੀ ਚੁੱਪੀ ਤੇ ਦੋਵਾਂ ਵਿੱਚ ਅਜੀਬ ਜਿਹਾ ਤਣਾਅ, ਇਹ ਸਭ ਕੁਝ ਉਹਨੂੰ ਖਟਕ ਰਿਹਾ ਸੀ। ਉਸ ਦਿਨ ਅਮਨ ਨੇ ਜਾਣ-ਬੁੱਝ ਕੇ ਘਰ ਦੇ ਨੇੜੇ ਸਮਾਂ ਬਿਤਾਇਆ। ਉਹਨੇ ਦੇਖਿਆ ਕਿ ਰੋਹਿਤ ਆਇਆ, ਪਰ ਇਸ ਵਾਰ ਪਿੱਛੇ ਗਲੀ ਵਾਲੇ ਪਾਸੇ ਤੋਂ, ਉਹ ਸਿੱਧਾ ਦਰਵਾਜ਼ੇ ਤੋਂ ਨਹੀਂ ਗਿਆ। ਅਮਨ ਦਾ ਦਿਲ ਧੜਕ ਗਿਆ। ਉਹ ਦੂਰੋਂ ਹੀ ਨਿਗਰਾਨੀ ਰੱਖਦਾ ਰਿਹਾ। ਰੇਖਾ ਨੇ ਰੋਹਿਤ ਨੂੰ ਦੇਖ ਕੇ ਘਬਰਾਹਟ ਮਹਿਸੂਸ ਕੀਤੀ ਤੇ ਹੌਲੀ ਜਿਹੀ ਬੋਲੀ ਕਿ ਤੂੰ ਇੱਥੇ ਕਿਉਂ ਆਇਆ? ਰੋਹਿਤ ਕਹਿੰਦਾ, ਮੈਨੂੰ ਤੁਹਾਡੇ ਨਾਲ ਗੱਲ ਕਰਨੀ ਸੀ, ਅਸੀਂ ਹਰ ਵਾਰ ਡਰ ਕੇ ਨਹੀਂ ਰਹਿ ਸਕਦੇ। ਰੇਖਾ ਨੇ ਖਿੜਕੀ ਵੱਲ ਨਜ਼ਰ ਮਾਰੀ ਤੇ ਕਹਿੰਦੀ, ਲੋਕ ਦੇਖ ਲੈਣਗੇ। ਰੋਹਿਤ ਨੇ ਥੋੜ੍ਹੀ ਤਿੱਖੀ ਆਵਾਜ਼ 'ਚ ਕਿਹਾ ਕਿ ਲੋਕ ਤਾਂ ਪਹਿਲਾਂ ਹੀ ਗੱਲਾਂ ਕਰ ਰਹੇ ਨੇ, ਪਰ ਮੈਂ ਤੁਹਾਨੂੰ ਏਦਾਂ ਡਰ 'ਚ ਨਹੀਂ ਦੇਖ ਸਕਦਾ। ਰੇਖਾ ਚੁੱਪ ਰਹੀ। ਉਹਨੂੰ ਅਹਿਸਾਸ ਹੋ ਗਿਆ ਸੀ ਕਿ ਗੱਲ ਹੁਣ ਸਿਰਫ਼ ਅਹਿਸਾਸਾਂ ਦੀ ਨਹੀਂ ਰਹੀ, ਇਹ ਇੱਕ ਫ਼ੈਸਲੇ ਦੀ ਮੰਗ ਕਰ ਰਹੀ ਸੀ। ਉਸੇ ਪਲ ਅਮਨ ਨੇ ਦਰਵਾਜ਼ੇ ਦੇ ਨੇੜੇ ਆ ਕੇ ਕਦਮਾਂ ਦੀ ਆਵਾਜ਼ ਸੁਣੀ। ਉਹ ਠਹਿਰ ਗਿਆ। ਅੰਦਰੋਂ ਆਉਂਦੀਆਂ ਹੌਲੀਆਂ ਆਵਾਜ਼ਾਂ ਨੇ ਉਹਦਾ ਸ਼ੱਕ ਹੋਰ ਪੱਕਾ ਕਰ ਦਿੱਤਾ। ਅਮਨ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਉਹ ਪਿੱਛੇ ਹਟ ਗਿਆ। ਉਹ ਜਾਣਦਾ ਸੀ ਕਿ ਸਿੱਧਾ ਸਾਹਮਣਾ ਕਰਨ ਤੋਂ ਪਹਿਲਾਂ ਉਹਨੂੰ ਸੱਚ ਪੂਰਾ ਚਾਹੀਦਾ ਸੀ। ਅਗਲੇ ਕੁਝ ਦਿਨਾਂ 'ਚ ਅਮਨ ਨੇ ਧਿਆਨ ਨਾਲ ਹਰ ਗੱਲ ਨੋਟ ਕੀਤੀ ਕਿ ਕਦੋਂ ਰੋਹਿਤ ਆਉਂਦਾ, ਕਦੋਂ ਜਾਂਦਾ, ਰੇਖਾ ਕਿਵੇਂ ਘਬਰਾਉਂਦੀ ਸੀ। ਪਿੰਡ 'ਚ ਵੀ ਅਫ਼ਵਾਹਾਂ ਹੋਰ ਤੇਜ਼ ਹੋ ਗਈਆਂ। ਇੱਕ ਸ਼ਾਮ ਗੁਆਂਢਣ ਨੇ ਅਮਨ ਨੂੰ ਕਿਹਾ, "ਮੁੰਡਿਆ, ਆਪਣੀ ਮਾਸੀ ਦਾ ਧਿਆਨ ਰੱਖੀਂ, ਲੋਕ ਚੰਗਾ ਨਹੀਂ ਸੋਚ ਰਹੇ।" ਅਮਨ ਦਾ ਸਿਰ ਝੁਕ ਗਿਆ। ਉਹਨੇ ਸਮਝ ਲਿਆ ਕਿ ਜੇ ਉਹ ਹੁਣ ਵੀ ਚੁੱਪ ਰਿਹਾ ਤਾਂ ਗੱਲ ਹੱਥੋਂ ਨਿਕਲ ਜਾਵੇਗੀ। ਉਸ ਰਾਤ ਰੋਹਿਤ ਦਾ ਮੈਸੇਜ ਆਇਆ ਕਿ ਕੱਲ੍ਹ ਮਿਲੀਏ, ਇਹ ਸਭ ਖ਼ਤਮ ਕਰੀਏ। ਰੇਖਾ ਨੇ ਲੰਮਾ ਸਮਾਂ ਫ਼ੋਨ ਤੱਕਿਆ ਤੇ ਰਿਪਲਾਈ ਕੀਤਾ ਕਿ ਖ਼ਤਮ ਕਰੀਏ, ਪਰ ਕਿਵੇਂ? ਕੱਲ੍ਹ ਨਹੀਂ, ਘਰ 'ਚ ਅਮਨ ਹੈ। ਬਾਹਰ ਅਮਨ ਖ਼ਾਮੋਸ਼ ਖੜ੍ਹਾ ਇਹ ਸਭ ਦੇਖ ਰਿਹਾ ਸੀ। ਉਹਨੇ ਫ਼ੈਸਲਾ ਕਰ ਲਿਆ ਕਿ ਕੱਲ੍ਹ ਸੱਚ ਸਾਹਮਣੇ ਆਊਗਾ, ਕਿਉਂਕਿ ਜੋ ਰਿਸ਼ਤੇ ਡਰ 'ਚ ਬਣਦੇ ਨੇ, ਉਹ ਹਮੇਸ਼ਾ ਕਿਸੇ ਨਾ ਕਿਸੇ ਦੀ ਨਜ਼ਰ 'ਚ ਆ ਹੀ ਜਾਂਦੇ ਨੇ। ਤੇ ਸੱਚ ਹੁਣ ਸਿਰਫ਼ ਇੱਕ ਕਦਮ ਦੀ ਦੂਰੀ 'ਤੇ ਸੀ। ਅਗਲਾ ਦਿਨ ਰੇਖਾ ਲਈ ਬਹੁਤ ਭਾਰੀ ਸੀ। ਸਵੇਰੇ ਤੋਂ ਹੀ ਦਿਲ ਅਜੀਬ ਜਿਹਾ ਬੇਚੈਨ ਸੀ। ਹਰ ਆਵਾਜ਼ 'ਤੇ ਉਹ ਹੈਰਾਨ ਹੋ ਜਾਂਦੀ, ਹਰ ਦਰਵਾਜ਼ਾ ਖੁੱਲ੍ਹਣ 'ਤੇ ਦਿਲ ਧੜਕ ਜਾਂਦਾ। ਉਹਨੂੰ ਲੱਗ ਰਿਹਾ ਸੀ ਜਿਵੇਂ ਅੱਜ ਕੁਝ ਨਾ ਕੁਝ ਹੋਣ ਵਾਲਾ ਹੈ। ਦੁਪਹਿਰ ਦੇ ਕਰੀਬ ਰੋਹਿਤ ਦਾ ਫ਼ੋਨ ਆਇਆ ਕਿ ਮੈਨੂੰ ਤੁਹਾਡੇ ਨਾਲ ਮਿਲਣਾ ਹੀ ਪੈਣਾ ਆ, ਇਸ ਤਰ੍ਹਾਂ ਅੱਧ ਵਿਚਾਲੇ ਨਹੀਂ ਕੰਮ ਚੱਲਣਾ। ਰੇਖਾ ਨੇ ਹੌਲੀ ਆਵਾਜ਼ 'ਚ ਕਿਹਾ, ਅੱਜ ਨਹੀਂ, ਪਲੀਜ਼। ਪਰ ਰੋਹਿਤ ਨੇ ਗੱਲ ਖ਼ਤਮ ਕਰ ਦਿੱਤੀ ਕਿ ਮੈਂ ਆ ਰਿਹਾ ਆਂ। ਉਸ ਸਮੇਂ ਅਮਨ ਵੀ ਘਰ ਵੱਲ ਆ ਰਿਹਾ ਸੀ। ਉਹਦੇ ਮਨ 'ਚ ਪੱਕਾ ਫ਼ੈਸਲਾ ਸੀ ਕਿ ਅੱਜ ਉਹ ਸੱਚ ਸੁਣੇਗਾ, ਭਾਵੇਂ ਉਹ ਕਿੰਨਾ ਵੀ ਦਰਦਨਾਕ ਕਿਉਂ ਨਾ ਹੋਵੇ। ਰੋਹਿਤ ਪਿੱਛੇ ਵਾਲੀ ਗਲੀ ਤੋਂ ਆ ਕੇ ਘਰ ਅੰਦਰ ਦਾਖ਼ਲ ਹੋਇਆ। ਰੇਖਾ ਦਾ ਚਿਹਰਾ ਫਿੱਕਾ ਪੈ ਗਿਆ ਤੇ ਉਹ ਘਬਰਾਈ ਹੋਈ ਕਹਿਣ ਲੱਗੀ, ਮੈਂ ਕਿਹਾ ਸੀ ਨਾ, ਨਾ ਆਈਂ। ਰੋਹਿਤ ਨੇ ਜਵਾਬ ਦਿੱਤਾ ਕਿ ਮੈਂ ਡਰ ਕੇ ਨਹੀਂ ਰਹਿ ਸਕਦਾ, ਤੇ ਤੁਸੀਂ ਵੀ ਨਹੀਂ। ਉਸੇ ਪਲ ਦਰਵਾਜ਼ਾ ਖੁੱਲ੍ਹਿਆ ਤੇ ਅਮਨ ਸਾਹਮਣੇ ਖੜ੍ਹਾ ਸੀ। ਕੁਝ ਪਲਾਂ ਲਈ ਸਮਾਂ ਜਿਵੇਂ ਰੁਕ ਗਿਆ। ਰੇਖਾ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਰੋਹਿਤ ਚੁੱਪ ਹੋ ਗਿਆ।
ਅਮਨ ਦੀ ਆਵਾਜ਼ ਕੰਬ ਰਹੀ ਸੀ ਕਿ ਮਾਸੀ, ਇਹ ਇਹ ਕੀ ਹੋ ਰਿਹਾ ਆ? ਰੇਖਾ ਕੁਝ ਨਹੀਂ ਬੋਲ ਸਕੀ। ਉਹ ਕੁਰਸੀ 'ਤੇ ਬੈਠ ਗਈ। ਸਾਲਾਂ ਦੀ ਚੁੱਪ, ਡਰ ਤੇ ਗਲਤੀ ਇਕੱਠੇ ਹੋ ਕੇ ਅੱਖਾਂ ਰਾਹੀਂ ਨਿਕਲ ਆਏ। ਰੋਹਿਤ ਨੇ ਅੱਗੇ ਆ ਕੇ ਕਿਹਾ, "ਇਹਦੇ 'ਚ ਮਾਸੀ ਦੀ ਕੋਈ ਗਲਤੀ ਨਹੀਂ, ਮੈਂ ਹੀ।" ਅਮਨ ਨੇ ਉਹਦੇ ਥੱਪੜ ਮਾਰਿਆ ਤੇ ਸਖ਼ਤ ਆਵਾਜ਼ 'ਚ ਕਿਹਾ, "ਚੁੱਪ ਕਰ, ਤੂੰ ਮੇਰੇ ਘਰ ਦੀ ਇੱਜ਼ਤ 'ਚ ਖੇਡਿਆ ਆ।" ਰੇਖਾ ਨੇ ਹੌਲੀ ਆਵਾਜ਼ 'ਚ ਕਿਹਾ, "ਅਮਨ, ਇਹ ਮੇਰੀ ਗਲਤੀ ਆ।" ਇਹ ਸੁਣ ਕੇ ਅਮਨ ਦਾ ਦਿਲ ਟੁੱਟ ਗਿਆ ਤੇ ਕਹਿੰਦਾ, "ਮੈਂ ਤੁਹਾਨੂੰ ਮਾਂ ਵਰਗਾ ਮੰਨਦਾ ਸੀ। ਪਿੰਡ ਦੇ ਲੋਕੀ ਕੀ ਕਹਿਣਗੇ, ਤੁਸੀਂ ਇਹ ਸੋਚਿਆ?" ਰੇਖਾ ਨੇ ਸਿਰ ਝੁਕਾ ਲਿਆ ਤੇ ਰੋਂਦੀ ਹੋਈ ਕਹਿੰਦੀ, "ਮੈਂ ਇਕੱਲੀ ਸੀ ਤੇ ਕਮਜ਼ੋਰ ਪੈ ਗਈ।" ਕਾਫ਼ੀ ਦੇਰ ਤੱਕ ਕੋਈ ਨਹੀਂ ਬੋਲਿਆ। ਫਿਰ ਅਮਨ ਨੇ ਡੂੰਘਾ ਸਾਹ ਲੈ ਕੇ ਕਿਹਾ, "ਇਹ ਗੱਲ ਇੱਥੇ ਹੀ ਖ਼ਤਮ ਹੋਣੀ ਚਾਹੀਦੀ ਆ।" ਉਹਨੇ ਰੋਹਿਤ ਵੱਲ ਦੇਖ ਕੇ ਕਿਹਾ, "ਤੂੰ ਅੱਜ ਤੋਂ ਇਸ ਘਰ 'ਚ ਨਹੀਂ ਆਵੇਂਗਾ।" ਰੋਹਿਤ ਦੀਆਂ ਅੱਖਾਂ ਭਰ ਆਈਆਂ, ਪਰ ਉਹ ਜਾਣਦਾ ਸੀ ਕਿ ਹੁਣ ਕੁਝ ਨਹੀਂ ਬਚਿਆ। ਉਹ ਬਿਨਾਂ ਕੁਝ ਕਹੇ ਘਰ ਤੋਂ ਬਾਹਰ ਨਿਕਲ ਗਿਆ। ਰੇਖਾ ਚੁੱਪਚਾਪ ਬੈਠੀ ਰਹੀ। ਉਹਨੂੰ ਪਤਾ ਸੀ ਕਿ ਇਹ ਸਿਰਫ਼ ਸ਼ੁਰੂਆਤ ਨਹੀਂ, ਅੰਜਾਮ ਹੈ। ਅਮਨ ਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਹੌਲੀ ਜਿਹੇ ਕਿਹਾ, "ਹੁਣ ਤੁਹਾਨੂੰ ਖੁਦ ਨੂੰ ਸੰਭਾਲਣਾ ਪਊਗਾ। ਕੁਝ ਗਲਤੀਆਂ ਮਾਫ਼ ਤਾਂ ਹੋ ਸਕਦੀਆਂ ਨੇ, ਪਰ ਭੁੱਲੀਆਂ ਨਹੀਂ ਜਾਂਦੀਆਂ।" ਅਗਲਾ ਦਿਨ ਰੇਖਾ ਦੀ ਜ਼ਿੰਦਗੀ ਦਾ ਸਭ ਤੋਂ ਔਖਾ ਦਿਨ ਹੋਣ ਵਾਲਾ ਸੀ। ਅਗਲੀ ਸਵੇਰ ਰੇਖਾ ਲਈ ਸੂਰਜ ਦੀ ਰੌਸ਼ਨੀ ਨਹੀਂ, ਸਵਾਲ ਲੈ ਕੇ ਆਈ। ਉਹਨੂੰ ਲੱਗ ਰਿਹਾ ਸੀ ਜਿਵੇਂ ਹਰ ਨਜ਼ਰ ਉਹਦੇ ਘਰ ਵੱਲ ਹੀ ਹੈ। ਰਾਤ ਨੂੰ ਜੋ ਕੁਝ ਹੋਇਆ ਸੀ, ਉਹ ਸਿਰਫ਼ ਇੱਕ ਟਕਰਾਅ ਨਹੀਂ ਸੀ, ਉਹ ਇੱਕ ਅਹਿਸਾਸ ਸੀ ਕਿ ਹੁਣ ਪੁਰਾਣੀ ਜ਼ਿੰਦਗੀ ਵਾਪਸ ਨਹੀਂ ਆ ਸਕਦੀ। ਅਮਨ ਸਵੇਰੇ ਚੁੱਪਚਾਪ ਤਿਆਰ ਹੋਇਆ ਤੇ ਕਹਿੰਦਾ, "ਮੈਂ ਕੁਝ ਦਿਨਾਂ ਲਈ ਬਾਹਰ ਰਹਾਂਗਾ।" ਰੇਖਾ ਕੁਝ ਨਹੀਂ ਬੋਲੀ, ਉਹਨੇ ਸਿਰਫ਼ ਸਿਰ ਹਿਲਾਇਆ। ਉਹ ਜਾਣਦੀ ਸੀ ਕਿ ਅਮਨ ਦਾ ਦੂਰ ਜਾਣਾ ਸਜ਼ਾ ਨਹੀਂ, ਪਰ ਦੂਰੀ ਬਣਾਉਣ ਦੀ ਲੋੜ ਸੀ। ਉਸੇ ਦਿਨ ਰੇਖਾ ਨੂੰ ਉਹਦੇ ਘਰ ਵਾਲੇ ਦਾ ਫ਼ੋਨ ਆਇਆ। ਆਮ ਗੱਲਾਂ ਹੋਈਆਂ। ਰੇਖਾ ਹਰ ਜਵਾਬ 'ਚ ਝੂਠ ਨਹੀਂ ਬੋਲ ਸਕੀ, ਪਰ ਸੱਚ ਵੀ ਨਹੀਂ ਕਹਿ ਸਕੀ। ਫ਼ੋਨ ਰੱਖ ਕੇ ਉਹ ਬਹੁਤ ਦੇਰ ਤੱਕ ਖਿੜਕੀ ਕੋਲ ਖੜ੍ਹੀ ਰਹੀ। ਉਹਨੇ ਸਮਝ ਲਿਆ ਸੀ ਕਿ ਸੱਚ ਤੋਂ ਭੱਜ ਕੇ ਕੋਈ ਰਾਹ ਨਹੀਂ। ਪਿੰਡ 'ਚ ਅਫ਼ਵਾਹਾਂ ਫੈਲ ਚੁੱਕੀਆਂ ਸੀ, ਪਰ ਪੂਰੀ ਗੱਲ ਕਿਸੇ ਨੂੰ ਨਹੀਂ ਪਤਾ ਸੀ। ਰੇਖਾ ਨੇ ਘਰੋਂ ਨਿਕਲਣਾ ਘੱਟ ਕਰ ਦਿੱਤਾ। ਰੋਹਿਤ ਨੇ ਦੋ ਵਾਰ ਮੈਸੇਜ ਕੀਤਾ ਕਿ ਮਾਫ਼ ਕਰਨਾ, ਪਰ ਰੇਖਾ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨੇ ਨੰਬਰ ਡਿਲੀਟ ਕਰ ਦਿੱਤਾ। ਉਹ ਜਾਣਦੀ ਸੀ ਕਿ ਕੁਝ ਦਰਵਾਜ਼ੇ ਇੱਕ ਵਾਰ ਬੰਦ ਹੋ ਜਾਣ ਤਾਂ ਖੋਲ੍ਹਣ ਦੀ ਕੋਸ਼ਿਸ਼ ਵੀ ਗਲਤ ਹੁੰਦੀ ਹੈ। ਕੁਝ ਹਫ਼ਤਿਆਂ ਬਾਅਦ ਅਮਨ ਵਾਪਸ ਆਇਆ। ਉਹਦੇ ਚਿਹਰੇ 'ਚ ਗੁੱਸਾ ਨਹੀਂ ਸੀ, ਪਰ ਦੂਰੀ ਸੀ। ਉਹਨੇ ਹੌਲੀ ਆਵਾਜ਼ 'ਚ ਕਿਹਾ, "ਮਾਸੀ, ਗਲਤੀਆਂ ਸਭ ਤੋਂ ਹੁੰਦੀਆਂ ਨੇ, ਪਰ ਉਹਨਾਂ ਤੋਂ ਸਿੱਖਣਾ ਵੀ ਜ਼ਰੂਰੀ ਹੁੰਦਾ ਆ।" ਰੇਖਾ ਦੀਆਂ ਅੱਖਾਂ ਭਰ ਆਈਆਂ ਤੇ ਕਹਿੰਦੀ, "ਮੈਂ ਆਪਣੀ ਗਲਤੀ ਮੰਨਦੀ ਹਾਂ। ਮੈਂ ਕਿਸੇ ਨੂੰ ਦੋਸ਼ ਨਹੀਂ ਦੇਵਾਂਗੀ, ਨਾ ਹਾਲਾਤਾਂ ਨੂੰ, ਨਾ ਇਕੱਲੇਪਨ ਨੂੰ।" ਉਸ ਦਿਨ ਤੋਂ ਰੇਖਾ ਨੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਹ ਜਾਣਦੀ ਸੀ ਕਿ ਭਰੋਸਾ ਵਾਪਸ ਆਉਣ 'ਚ ਸਮਾਂ ਲੱਗਦਾ ਏ ਤੇ ਕੁਝ ਨਿਸ਼ਾਨ ਕਦੇ ਮਿਟਦੇ ਨਹੀਂ, ਪਰ ਸਹੀ ਰਾਹ ਚੁਣਨਾ ਹੀ ਅਸਲੀ ਤਾਕਤ ਹੁੰਦੀ ਹੈ। ਇਕੱਲਾਪਨ ਕਮਜ਼ੋਰ ਕਰ ਸਕਦਾ ਏ, ਪਰ ਗਲਤ ਰਿਸ਼ਤੇ ਉਸ ਤੋਂ ਵੀ ਵੱਡਾ ਨੁਕਸਾਨ ਕਰਦੇ ਨੇ। ਜੋ ਹੱਦਾਂ ਲੰਘ ਕੇ ਬਣੇ, ਉਹ ਆਖਿਰਕਾਰ ਸਭ ਕੁਝ ਤੋੜ ਕੇ ਹੀ ਖ਼ਤਮ ਹੁੰਦੇ ਨੇ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।